ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਕੱਤੀ ਮਾਰਚ ਨੂੰ ਰਾਜਪੁਰਾ ਵਿਖੇ ਕਰਵਾਏ ਜਾ ਰਹੇ ਹਨ ਦਸਤਾਰ, ਦਮਾਲੇ ਅਤੇ ਲੰਬੇ ਕੇਸ ਮੁਕਾਬਲੇ। ਅੱਜ ਬਠਿੰਡਾ ਦੇ ਸੌ ਫੁੱਟੀ ਰੋਡ ਤੇ ਸ਼ੁੱਕਰਵਾਰ ਨੂੰ ਦੋ ਵਜੇ ਦੇ ਲਗਭਗ ਕੀਤੀ ਗਈ ਪ੍ਰੈਸ ਕਾਨਫਰੰਸ। ਬਠਿੰਡਾ ਦੇ ਸੌ ਫੁੱਟੀ ਰੋਡ ਤੇ ਪ੍ਰੈਸ ਕਾਨਫਰੰਸ ਦਾ ਦੌਰਾਨ ਦੱਸਿਆ ਕਿ ਇਕੱਤੀ ਮਾਰਚ ਨੂੰ ਰਾਜਪੁਰਾ ਵਿਖੇ ਲੰਬੇ ਕੇਸ, ਲੰਬੇ ਦਾੜ੍ਹੀ ਅਤੇ ਦਸਤਾਰ ਅਤੇ ਦਮਾਲਾ ਮੁਕਾਬਲੇ ਰਾਜਪੁਰਾ ਵਿਖੇ ਕਰਵਾਏ ਜਾ ਰਹੇ ਹਨ, ਜਿਸ ਦੇ ਵਿੱਚ ਉਹਨਾਂ ਵੱਲੋਂ ਫਸਟ ਇਨਾਮ ਇਕੱਤੀ ਹਜ਼ਾਰ ਰੁਪਏ ਰੱਖਿਆ ਗਿਆ ਹੈ ਅਤੇ ਇਸ ਤਰ੍ਹਾਂ ਦੇ ਮੁਕਾਬਲੇ ਉਹਨਾਂ ਕਿਹਾ ਕਿ ਰਾਜਪੁਰਾ ਦੇ ਅੰਦਰ ਜੋ ਇਹ ਆਪਣਾ ਕਰਵਾਇਆ ਜਾ ਰਿਹਾ, ਇਸ ਦੇ ਵਿੱਚ ਪੰਜਾਬ ਭਰ ਤੋਂ ਨੌਜਵਾਨ ਆ ਸਕਦੇ ਹਨ।
ਹਾਂਜੀ, ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਰਚ ਦੇ ਮਹੀਨੇ ਇਕੱਤੀ ਮਾਰਚ ਨੂੰ ਬਹੁਤ ਹੀ ਵੱਡੇ ਲੈਵਲ ਤੇ ਦਸਤਾਰ, ਦੁਮਾਲੇ, ਗੁਰਬਾਣੀ ਕੰਠ ਮੁਕਾਬਲੇ ਤੇ ਲੰਮੇ ਕੇਸ ਮੁਕਾਬਲੇ, ਲੰਬੇ ਦਾੜ੍ਹੇ ਮੁਕਾਬਲੇ ਕਰਵਾਏ ਜਾ ਰਹੇ ਆ। ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਅਸੀਂ ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਕਰਵਾਉਣ ਜਾ ਰਹੇ ਹਾਂ। ਇਹ ਜਿਹੜੇ ਮੁਕਾਬਲੇ ਨੇ ਅ, ਦਸਤਾਰ ਏ ਖਾਲਸਾ ਰਾਜਪੁਰਾ ਕਲੱਬ, ਜੋ ਕਿ ਮਤਲਬ ਕਿ ਕੈਲੀਫੋਰਨੀਆ ਦੇ ਵਿੱਚ ਵੀ ਹੈ ਤੇ ਰਾਜਪੁਰੇ ਵੀ ਹੈ, ਤੇ ਇਹਦੇ ਜਿਹੜੇ ਮੇਨ ਨੇ ਵੀਰ ਲਖਵਿੰਦਰ ਸਿੰਘ ਯੂ ਐਸ ਏ ਦੇ ਵਿੱਚ ਹੈ, ਉਹਨਾਂ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਵੀ ਜਿਹੜੇ ਮਤਲਬ ਕਿ ਬਹੁਤ ਹੀ ਵੱਡੇ ਲੈਵਲ ਦੇ ਉੱਤੇ ਇਹ ਦਸਤਾਰ ਮੁਕਾਬਲੇ ਹੋਣੇ ਆ, ਜਿਹਦੇ ਵਿੱਚ ਕਿ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਰੱਖਿਆ ਜਾਊਗਾ। ਤੇ ਸਾਡਾ ਮੇਨ ਮਕਸਦ ਹੈ ਵੀ ਜਿਹੜਾ ਇੱਕ ਜਿਵੇਂ ਆਪਾਂ ਕਹਿੰਦੇ ਹੁੰਨੇ ਹਮੇਸ਼ਾ ਵੀ ਸਾਬਤ ਸੂਰਤ ਦਸਤਾਰ ਸਿਰਾ, ਵੀ ਜਿਹੜਾ ਇਹਦਾ ਮੇਨ ਮੁੱਢ ਹੈ ਉਹ ਜਿਹੜੇ ਸਾਡੇ ਪੁਰਾਣੇ ਸਮੇਂ ਤੋਂ ਦਸਤਾਰ ਕੋਚ ਕੰਮ ਕਰ ਰਹੇ ਨੇ, ਵੀ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਦਸਤਾਰ ਕੈਂਪ ਲਗਾਏ ਨੇ ਜਾਂ ਦਸਤਾਰ ਦੇ ਖੇਤਰ ਦੇ ਵਿੱਚ ਕੰਮ ਕੀਤਾ ਹੈ, ਜਾਂ ਸਿੱਖੀ ਦੇ ਪ੍ਰਤੀ ਚੜ੍ਹਦੀ ਕਲਾ ਦੇ ਲਈ ਜਿਨ੍ਹਾਂ ਨੇ ਵੀ ਕਾਰਜ ਕੀਤੇ ਆ, ਅਸੀਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਉਹਨਾਂ ਨੇ ਜੋ ਸੇਵਾ ਕੀਤੀ ਹੈ ਉਹਨੂੰ ਸਮਰਪਿਤ ਅਸੀਂ ਉੱਥੇ ਉਹਨਾਂ ਦਾ ਸਨਮਾਨਿਤ ਕੀਤਾ ਜਾਣਾ ਹੈ ਤੇ ਬਹੁਤ ਹੀ ਵੱਡੇ ਲੈਵਲ ਦੇ ਉੱਤੇ ਇਨਾਮ ਵੀ ਰੱਖੇ ਗਏ ਹੈਗੇ। ਸਾਡਾ ਮੇਨ ਮਕਸਦ ਆ ਵੀ ਇੱਕ ਪੰਜਾਬ ਨੂੰ ਮੁੜ ਪੱਗਾਂ ਵਾਲਾ ਵਧੀਆ ਤਰੀਕੇ ਨਾਲ ਸਿਰਜਿਆ ਜਾਵੇ, ਜਿਸ ਦੇ ਵਿੱਚ ਕਿ ਵੇ- ਵਿਸ਼ੇਸ਼ ਤੌਰ ਤੇ ਵੀਰ ਗੁਰਿੰਦਰ ਸਿੰਘ ਕਿੰਗ, ਜੋ ਕਿ ਸਰਦਾਰ ਏ ਪਟਿਆਲਾ ਸ਼ਾਹੀ, ਇਹ ਇਹਨਾਂ ਦੇ ਵੀ ਮਤਲਬ ਕਿ ਇਸ ਦੇ ਵਿੱਚ ਪੂਰੀ ਵੱਡੀ ਅਹਿਮ ਭੂਮਿਕਾ ਗੀ, ਤੇ ਵੀਰ ਹੈ ਪਰਮਿੰਦਰ ਸਿੰਘ, ਜੋ ਕਿ ਇਸ ਸੰਸਥਾ ਦੇ ਓਨਰ ਨੇ ਤੇ ਵੀਰ ਲਖਵਿੰਦਰ ਸਿੰਘ ਜੀ ਦੇ ਨਾਲ ਨੇ ਇਹ। ਠੀਕ ਹੈ ਜੀ, ਇਹ ਸਾਡਾ ਮੇਨ ਮਕਸਦ ਆ ਵੀ ਇੱਕ ਪੰਜਾਬ ਨੂੰ ਸੋਹਣਾ ਪੱਗਾਂ ਵਾਲਾ ਪੰਜਾਬ ਸਿਰਜਿਆ ਜਾਵੇ ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਜਾਂ ਬੱਚੇ ਆ, ਜਿਹੜਾ ਸਾਡਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖੀ ਦਾ ਬੂਟਾ ਲਾਇਆ, ਇਹਨੂੰ ਹੋਰ ਆਪਾਂ ਪ੍ਰਫੁੱਲਤ ਕਰੀਏ ਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਜਿਹੜਾ ਖਾਲਸਾ ਪੰਥ ਸਾਜਿਆ ਗਾ, ਠੀਕ ਹੈ, ਉਸ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਅਸੀਂ ਇਹ ਕੈਂਪ ਵਗੈਰਾ ਰੱਖਿਆ ਇਕੱਤੀ ਮਾਰਚ ਨੂੰ ਰਾਜਪੁਰਾ ਵਿਖੇ ਹੋ ਰਿਹਾ ਹੈ।
ਕਿਹੜੀ ਤਰੀਕ ਤੇ ਕਿਹੜੀ ਜਗ੍ਹਾ ਤੇ ਹੋ ਰਿਹਾ? ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਦਾਸ ਦਾ ਨਾਮ ਗੁਰਿੰਦਰ ਸਿੰਘ ਕਿੰਗ ਹੈ ਜੀ, ਇੰਟਰਨੈਸ਼ਨਲ ਦਸਤਾਰ ਕੋਚ, ਜੋ ਕਿ ਅਸੀਂ ਸਾਰੇ ਜਿੰਨੇ ਵੀ ਪੰਜਾਬ ਤੇ ਹਰਿਆਣਾ ਦੇ ਦਸਤਾਰ ਕੋਚ ਹੈ, ਰਲ ਮਿਲ ਕੇ ਸਲਾਹ ਕੀਤੀ ਲਖਵਿੰਦਰ ਵੀਰੇ ਨਾਲ ਵੀ ਅਸੀਂ ਇੱਕ ਦਸਤਾਰ ਮੁਕਾਬਲਾ ਇਹੋ ਜਿਹਾ ਕਰਾਉਣਾ ਹੈ, ਜਿਹੜੇ ਸਾਡੇ ਬੱਚੇ ਹੈ ਟੁੱਟਦੇ ਜਾ ਰਹੇ, ਉਹਨਾਂ ਨੂੰ ਕਿੱਦਾਂ ਨਾ ਕਿੱਦਾਂ ਅਸੀਂ ਜੋੜੀਏ ਦੁਬਾਰਾ, ਸਹੀ ਰਾਹ ਤੇ ਲੈ ਕੇ ਆਈਏ।
ਕਿੰਨਵਾਂ ਪ੍ਰੋਗਰਾਮ ਰੱਖਿਆ?
ਪ੍ਰੋਗਰਾਮ ਤਾਂ ਜੀ ਅਸੀਂ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਕੀਤੇ, ਪਰ ਜਿਹੜਾ ਇਹ ਲੈਵਲ ਦਾ ਪ੍ਰੋਗਰਾਮ ਹੈ, ਇਹ ਸਾਡਾ ਸਭ ਤੋਂ ਵੱਡਾ ਤੇ ਪਹਿਲਾ ਮੁਕਾਬਲਾ। ਛੋਟੇ ਛੋਟੇ ਜਿਹੜੇ ਪਿੰਡਾਂ ਤੇ ਸ਼ਹਿਰਾਂ ਦੇ ਵੱਖ-ਵੱਖ ਮੁਕਾਬਲੇ ਹੁੰਦੇ ਰਹਿੰਦੇ ਆ, ਪਰ ਇਹੋ ਜਿਹਾ ਮੁਕਾਬਲਾ ਹਾਲੇ ਤੱਕ ਨਹੀਂ ਹੋਇਆ।
ਨਾਮ ਕਿੰਨੇ ਕਿੰਨੇ ਨੇ, ਕਿਹੜੇ ਕਿਹੜੇ?
ਇਕੱਤੀ ਹਜ਼ਾਰ ਤੋਂ ਸ਼ੁਰੂ ਹੈ ਜੀ, ਤਿੰਨ ਗਰੁੱਪ ਨੇ ਜੀ, ਦਮਾਲੇ ਦਾ ਵੀ ਹੈਗਾ, ਦਸਤਾਰ ਦਾ ਵੀ ਹੈਗਾ, ਜਿਹੜੇ ਛੋਟੇ ਬੱਚਿਆਂ ਦੇ ਲੰਬੇ ਕੇਸ ਹੁੰਦੇ ਆ, ਸਾਡੀ ਭੈਣਾਂ ਦੇ ਲੰਬੇ ਕੇਸ ਹੈ, ਤੇ ਜਿਹੜੇ ਵੀਰ ਨੇ ਲੰਬੇ ਦਾੜੇ ਪ੍ਰਕਾਸ਼ ਕੀਤੇ ਆ, ਉਹਨਾਂ ਨੂੰ ਵੀ ਇਨਾਮ ਦਿੱਤਾ ਜਾਵੇ।
ਇਸ ਤਰ੍ਹਾਂ ਦੇ ਉਪਰਾਲਿਆਂ ਨਾਲ ਕਿੰਨਾ ਕੁ ਫਰਕ ਪੈਂਦਾ ਨੌਜਵਾਨਾਂ ਨੂੰ?
ਦੇਖੋ ਜੀ, ਜੇ ਸਾਡੇ ਕੇਸ ਨਹੀਂ ਹੈਗੇ ਸਿਰ ਦੇ ਉੱਤੇ, ਦਸਤਾਰ ਨਹੀਂ ਹੈਗੀ, ਦਾੜੀ ਨਹੀਂ ਹੈ, ਤਾਂ ਅਸੀਂ ਹਰ ਮਾੜੀ ਜਗ੍ਹਾ ਦੇ ਉੱਤੇ ਬਹਿ ਵੀ ਜਾਵਾਂਗੇ, ਪਰ ਜੇ ਸਾਡੇ ਸਾਬਤ ਸੂਰਤ ਕੇਸ ਵੀ ਰੱਖੇ ਆ, ਪ੍ਰਕਾਸ਼ ਕੀਤੇ ਹੋਏ ਦਾੜੇ, ਤਾਂ ਉਹਦੇ ਨਾਲ ਕਿਤੇ ਨਾ ਕਿਤੇ ਸਾਨੂੰ ਸ਼ਰਮ ਆਉਂਦੀ ਹੈ ਮਾੜੀ ਥਾਂ ਦੇ ਉੱਤੇ ਬਹਿਣ ਦੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਜਿਹੜਾ ਸਾਡਾ ਪੰਜਾਬ ਸੀ, ਸੰਨ ਅੱਸੀ ਦੇ ਦਹਾਕੇ ਦੇ ਵਿੱਚ ਹਰ ਸਿਰ ਦੇ ਉੱਤੇ ਇੱਕ ਪੱਗ ਹੁੰਦੀ ਸੀ, ਤਾਂ ਅਸੀਂ ਚਾਹੁੰਦੇ ਹਾਂ ਪੰਜਾਬ ਦੇ ਹਰ ਇੱਕ ਸਿਰ ਦੇ ਉੱਤੇ ਜਿਹਦੇ ਨਾਂ ਦੇ ਪਿੱਛੇ ਸਿੰਘ ਲੱਗਦਾ, ਤਾਂ ਉਹਦੇ ਕੇਸ ਹੋਣ, ਦਾੜੀ ਹੋਵੇ, ਨਾਲ ਇੱਕ ਪੱਗਾਂ ਵਾਲਾ ਪੰਜਾਬ ਦੁਬਾਰੇ ਮੁੜ ਹੋਵੇ। ਸਾਡੇ ਜਿਹੜੇ ਹਿੰਦੂ ਭਰਾ ਨੇ, ਉਹ ਬੱਚੇ ਵੀ ਦੁਬਾਰੇ ਪੱਗਾਂ ਬੰਨ੍ਹਣੀ ਸ਼ੁਰੂ ਕਰ ਗਏ ਜਦੋਂ ਦੇ ਸਾਡੇ ਕੈਂਪ ਚੱਲ ਰਹੇ ਦੋ ਹਜ਼ਾਰ ਬਾਰਾਂ।
ਸਰ ਜੀ, ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦਾ ਹਿੱਸਾ ਲੈ ਸਕਦੇ?
ਕੀ ਕਾਰਨ ਮ-
ਦੇਖੋ ਜੀ, ਸੱਤ ਸਾਲ ਤੋਂ ਬੱਚੇ ਦਾ ਲੈ ਕੇ ਪੰਦਰਾਂ ਸਾਲ ਤੱਕ ਇੱਕ ਅਲੱਗਾ ਗਰੁੱਪ ਹੈ ਜੀ, ਪੰਦਰਾਂ ਤੋਂ ਬਾਅਦ ਓਪਨ ਗਰੁੱਪ ਹੈ ਜੀ, ਜਿਹੜੇ ਪੱਚੀ ਸਾਲ ਤੱਕ।
ਜੀ, ਕਿਹੜੀ ਤੇ ਕਿਹੜੀ ਜਗ੍ਹਾ ਦੁਬਾਰਾ ਇੱਕ
ਇਹ ਇਕੱਤੀ ਤਰੀਕ ਹੈ, ਇਕੱਤੀ ਮਾਰਚ, ਰਾਜਪੁਰੇ ਸ਼ਹਿਰ ਵਿਖੇ ਹੋਊਗਾ ਜੀ, ਜਿਹਦੇ ਵਿੱਚ ਨਵੇਂ ਬੱਚਿਆਂ ਨੇ ਤਾਂ ਪਾਰਟੀਸਪੇਟ ਕਰਨਾ, ਨਾਲ ਹੀ ਜਿਹੜੇ ਕਹਿੰਦੇ ਨਾ ਪੰਜਾਬੀ ਸਿੰਗਰਾਂ ਦੇ ਕਰਕੇ ਪੱਗਾਂ ਦੁਬਾਰੇ ਦੇਖਣ ਨੂੰ ਮਿਲ ਰਹੀਆਂ, ਉਹ ਇੱਕ ਮਿੱਥ ਹੈ, ਇੱਕ ਝੂਠ ਹੈ। ਇਹ ਜਿਹੜੇ ਤੁਸੀਂ ਦੇਖ ਰਹੇ ਹੋ ਜਿੰਨੇ ਪਿੱਛੇ ਖੜੇ ਆ ਤੇ ਜਿਹੜੇ ਫੋਟੋਆਂ ਦੇ ਵਿੱਚ ਨੇ, ਜਿਹੜੇ ਫੋਟੋਆਂ ਤੋਂ ਨਹੀਂ ਵੀ ਹੈਗੇ, ਉਹਨਾਂ ਨੇ ਗਰਾਊਂਡ ਲੈਵਲ ਦੇ ਉੱਤੇ ਪੱਗਾਂ ਦੇ ਕੈਂਪ ਲਾਏ। ਦੋ ਹਜ਼ਾਰ ਕਿਸੇ ਨੇ ਪੰਜ ਤੋਂ ਸ਼ੁਰੂ ਕੀਤੇ, ਕਿਸੇ ਨੇ ਬਾਰਾਂ ਸ਼ੁਰੂ ਕੀਤੇ। ਉਹਨਾਂ ਦੀ ਮਿਹਨਤ ਸਦਕਾ ਬੱਚਿਆਂ ਨੂੰ ਸ਼ੌਂਕ ਪੈਦਾ ਹੋਇਆ। ਦੇਖੋ, ਵੱਖ-ਵੱਖ ਤਰ੍ਹਾਂ ਦੇ ਸਟਾਈਲ ਦੀ ਅਸੀਂ ਪੱਗਾਂ ਬੰਨ੍ਹਦੇ ਹਾਂ, ਪਰ ਜਿਹੜੀ ਦਸਤਾਰ ਹੈ ਸਿਰ ਦੇ ਉੱਤੇ, ਮੇਨ ਮੋਟਿਵ ਹੈ ਸਾਨੂੰ ਦਸਤਾਰ ਸਜਾਉਣ ਦਾ। ਤਾਂ ਉਹ ਜਿਹੜੇ ਵੀਰੇ ਸੀ ਚਿਹਰੇ ਲੁੱਕ ਗਏ, ਅਸੀਂ ਉਹ ਚਿਹਰੇ ਨੂੰ ਅੱਗੇ ਲੈ ਕੇ ਆ ਰਹੇ ਦੁਨੀਆ ਸਾਹਮਣੇ ਵੀ ਇਹਨਾਂ ਲੋਕਾਂ ਨੂੰ ਦੇਖ ਕੇ ਸਾਡੇ ਰੋਲ ਮਾਡਲ ਸੀਗੇ, ਜਿਨ੍ਹਾਂ ਨੇ ਦੇ ਕਰਕੇ ਦਸਤਾਰ ਦੁਬਾਰੇ ਵਾਪਸ ਆਈ।
ਕੀ ਕਾਰਨ ਮੰਨਦੇ ਹੋ ਜਿਹੜੀ ਨੌਜਵਾਨ ਪੀੜ੍ਹੀ ਹੈ ਪੱਗਾਂ ਤੋਂ ਦੂਰ ਚਲੀ ਗਈ?
ਦੇਖੋ ਜੀ, ਕੋਈ ਵੀ ਚੀਜ਼ ਹੈ, ਫੈਸ਼ਨ ਹੈ, ਜੇ ਕੋਈ ਕਿਸੇ ਨੂੰ ਰੋਲ ਮਾਡਲ ਤੁਹਾਡੇ ਕੋਲ ਐਗਜ਼ਾਮਪਲ ਸਾਹਮਣੇ ਲਾਈਵ ਸੈੱਟ ਹੋਊਗੀ, ਜੇ ਉਹ ਵਧੀਆ ਡਰੈਸਅਪ ਦੇ ਨਾਲ, ਵਧੀਆ ਦਾੜੀ ਪ੍ਰਕਾਸ਼ ਦੇ ਨਾਲ ਸੋਹਣੀ ਸਜਾ ਕੇ ਦਸਤਾਰ ਜਾਂਦਾ, ਜੇ ਉਹਨੂੰ ਦੁਨੀਆ ਦੇਖ ਕੇ ਉਹਤੇ ਅਪਰੋਚ ਕਰ ਰਹੀ ਹੈ ਵੀ ਜੇ ਸਰਦਾਰ ਹੋਵੇ ਤਾਂ ਇਹੋ ਜਿਹਾ ਸਰਦਾਰ ਹੋਵੇ। ਜੇ ਇੱਦਾਂ ਸਾਡੇ ਕੋਲ ਰੋਲ ਮਾਡਲ ਹੋਣਗੇ ਚੰਗੇ, ਜਿੰਨਾ ਇਹ ਅੰਮ੍ਰਿਤਧਾਰੀ ਵੀ ਹੋਣਗੇ, ਗੁਰਸਿੱਖੀ ਵੀ ਹੋਊਗੀ, ਬਾਣੀ ਦੇ ਨਾਲ ਵੀ ਜੁੜੇ ਹੋਣਗੇ, ਬਾਣੇ ਨਾਲ ਵੀ ਜੁੜੇ ਹੋਣਗੇ, ਇੱਦਾਂ ਜੇ ਰੋਲ ਮਾਡਲ ਸਾਡੇ ਪੰਜਾਬ 'ਚ ਹੋਣਗੇ, ਬੱਚਿਆਂ ਨੇ ਡੈਫੀਨੇਟਲੀ ਵਾਪਸ ਮੁੜ ਪੱਗਾਂ ਵਾਲੇ ਪੰਜਾਬ 'ਚ ਆਉਣਗੇ।
ਇੱਕ ਐਂ ਜੀ, ਤੇ ਮਤਲਬ ਕਿ ਜਿਹੜੀ ਸ਼ੁਰੂਆਤ ਹੈਗੀ ਇਹ ਬਠਿੰਡੇ ਤੋਂ ਸ਼ੁਰੂਆਤ ਕੀਤੀ ਗਈ ਹੈ। ਇਹ ਜਿਹੜੇ ਇਕੱਤੀ ਮਾਰਚ ਨੂੰ ਦਸਤਾਰ ਮੁਕਾਬਲੇ ਹੋਣੇ, ਇਹ ਰਾਜਪੁਰੇ ਹੋਣੇ ਆ। ਇਹ ਪੂਰੇ ਜ਼ਿਲ੍ਹੇ ਦੇ ਵਿੱਚ ਹਰੇਕ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪ੍ਰੈਸ ਕਾਨਫਰੰਸ ਵਗੈਰਾ ਕੀਤੀ ਜਾਊਗੀ। ਜਿਹੜੇ ਮਤਲਬ ਕਿ ਇਸ ਤੋਂ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ, ਉਹ ਇਹ ਸੀ ਵੀ ਅਸੀਂ ਮਤਲਬ ਕਿ ਜਨਵਰੀ ਦੇ ਪਹਿਲੇ ਹਫਤੇ ਅਸੀਂ ਮਤਲਬ ਕਿ ਪੋਸਟਰ ਰਿਲੀਜ਼ ਕਰ ਦਾਂਗੇ ਕਮਿੰਗ ਸੂਨ ਦਾ, ਪਰ ਇਹ ਅਸੀਂ ਇਕੱਤੀ ਤਰੀਕ ਅਨਾਉਂਸ ਕਰ ਦਿੱਤੀ ਹੈਗੀ ਤੇ ਹਰੇਕ ਜ਼ਿਲ੍ਹੇ ਦੇ ਵਿੱਚ ਅਸੀਂ ਇਹਦੀ ਪ੍ਰੈਸ ਕਾਨਫਰੰਸ ਕਰਾਂਗੇ। ਜਿਹੜੀ ਸ਼ੁਰੂਆਤ ਕੀਤੀ ਗਈ ਹੈ ਬਠਿੰਡੇ ਦੀ ਪ੍ਰੈਸ ਬਹੁਤ ਵੱਡੀ ਪ੍ਰੈਸ ਹੈਗੀ, ਹੱਬ ਹੈ ਇਹ, ਤੇ ਇਸ ਕਰਕੇ ਅਸੀਂ ਬਠਿੰਡੇ ਤੋਂ ਸ਼ੁਰੂਆਤ ਕੀਤੀ ਹੈ। ਜਿਹੜੇ ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ, ਦੁਮਾਲਾ ਮੁਕਾਬਲੇ ਪਹਿਲਾਂ ਬਹੁਤ ਸੰਸਥਾਵਾਂ ਕਰਾਉਂਦੀਆਂ ਆ ਰਹੀਆਂ, ਪਰ ਇਹ ਨਿਵੇਕਲਾ ਉਪਰਾਲਾ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਮਤਲਬ ਕਿ ਦਸਤਾਰ ਮੁਕਾਬਲੇ ਕਰਾਉਂਦੀਆਂ ਨੇ ਜਾਂ ਗੁਰਬਾਣੀ ਕੰਠ ਮੁਕਾਬਲੇ ਕਰਾਉਂਦੇ ਜਾਂ ਸ਼ਹੀਦੀ ਜੋੜ ਮੇਲਿਆਂ ਦੇ ਉੱਤੇ ਦਸਤਾਰਾਂ ਦੇ ਕੈਂਪ ਲਾਏ ਜਾਂਦੇ ਆ, ਜਿੰਨੇ ਵੀ ਸੰਸਥਾਵਾਂ ਨੇ ਸਾਰਿਆਂ ਵੱਲੋਂ ਇੱਕ ਸਾਂਝੇ ਤੌਰ ਦੇ ਉੱਤੇ ਇਹ ਉਪਰਾਲਾ ਕੀਤਾ ਜਾਣਾ। ਹਰੇਕ ਸੰਸਥਾ ਇਸ ਪ੍ਰੋਗਰਾਮ ਦੀ ਸਪੋਰਟ ਕਰੂਗੀ ਤੇ ਹਰੇਕ ਜਿਹੜੇ ਚੰਗੇ ਮਤਲਬ ਕਿ ਸਾਡੇ ਢਾਡੀ ਜਥੇ ਨੇ ਉਹ ਵੀ ਆਉਣਗੇ। ਇੱਕ ਚੰਗੇ ਵਿਦਵਾਨ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਉਹ ਵੀ ਆਉਣਗੇ। ਭਾਈ ਲਾਂਡਰ ਵਾਲਾ ਜਥਾ ਹੋ ਗਿਆ, ਪੰਮਾ ਡੁੰਨੇਵਾਲ ਜਿਹੜਾ ਇੱਕ ਬਹੁਤ ਵਧੀਆ ਸਿੰਗਰ ਹੈ, ਜੋ ਇੱਕ ਪੰਜਾਬ ਦੀ ਨੌਜਵਾਨੀ ਇੱਕ ਚੰਗੀ ਸੇਧ ਦਿੰਦਾ। ਇਹੋ ਜਿਹੇ ਬੰਦੇ ਜਿਹੜੇ ਚੰਗੇ ਚੰਗੇ ਬੰਦੇ ਨੇ, ਜਿਨ੍ਹਾਂ ਨੂੰ ਆਪਾਂ ਦੇਖ ਕੇ ਜਾਂ ਸੁਣ ਕੇ ਆਪਾਂ ਇੱਕ ਸਮਾਜ ਦੇ ਵਿੱਚ ਵਧੀਆ ਤਰੀਕੇ ਨਾਲ ਵਿਚਰ ਸਕਦੇ ਹਾਂ, ਇਹੋ ਜਿਹੀ ਸ਼ਖਸੀਅਤ ਅਸੀਂ ਇਹਦੇ ਵਿੱਚ ਬੁਲਾਈਆਂ ਨੇ।
ਇਹਦੀ
ਪਾਰਟੀਸਪੇਟ ਕਰਨ ਵਾਲਾ ਉਹ ਇਕੱਲਾ ਪੰਜਾਬ ਤੋਂ ਆ ਸਕਦਾ ਕਿ ਸਾਰੇ?
ਪੂਰੇ ਵਰਲਡ ਤੋਂ, ਜਿੱਥੋਂ ਮਤਲਬ ਕਿ ਜਿੱਥੋਂ ਮਰਜ਼ੀ ਆ ਸਕਦਾ ਵੀ, ਕੋਈ ਇਹਦੇ 'ਚ ਬੰਦਿਸ਼ ਨਹੀਂ ਹੈਗੀ ਵੀ ਇੱਥੋਂ ਆ ਸਕਦਾ ਜਾਂ ਉੱਥੋਂ ਦਾ।
ਕਿਤੋਂ ਵੀ ਆ ਸਕਦੇ ਜੀ, ਵਰਲਡ 'ਚੋਂ ਕਿਤੋਂ ਵੀ ਆ ਸਕਦੇ।
ਅਸੀਂ ਬਕਾਇਦਾ ਤੌਰ ਤੇ ਹਰਿਆਣੇ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ ਇਹਦੀ ਪ੍ਰਮੋਸ਼ਨ ਕਰਾਂਗੇ।
ਕਿੰਨਾ ਕੁ ਇਕੱਠ ਹੋਣ ਦੀ ਉਮੀਦ ਲੱਗਦੀ ਹੈ?
ਸਾਨੂੰ ਇਹ ਹੈਗੀ ਹੈ ਵੀ ਘੱਟੋ ਘੱਟ ਹਜ਼ਾਰ ਦੇ ਪਲੱਸ ਤਾਂ ਬੱਚਾ ਹੀ ਆਊਗਾ ਜੀ, ਤੇ ਬਾਕੀ ਜਿਹੜੀ ਹੋਰ ਵੀ ਆ ਬਹੁਤ ਸਾਰੇ ਮਤਲਬ ਕਿ ਮਹਾਨ ਸ਼ਖਸੀਅਤਾਂ ਆਉਣਗੀਆਂ।
ਇਹਦੀ ਕੋਈ ਫੀਸ ਰੱਖੀ ਹੈ ਜਾਂ ਫ੍ਰੀ ਆਫ ਕੋਸਟ?
ਕੋਈ ਫੀਸ ਨਹੀਂ, ਅਸੀਂ ਫ੍ਰੀ ਆਫ ਕਾਸਟ ਹੈਗਾ ਇਹ, ਜੋ ਮਤਲਬ ਕਿ ਖਰਚਾ ਇਹ ਸਾਰੇ ਰਲ ਮਿਲ ਕੇ ਕੀਤਾ ਜਾਣਾਗਾ, ਕੋਈ ਫੀਸ ਨਹੀਂ ਰੱਖੀ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਇਹੀ ਅਪੀਲ ਕਰਦੇ ਹਾਂ, ਨਸ਼ਿਆਂ ਨੂੰ ਛੱਡੋ, ਗੱਤਕਾ ਸਿੱਖੋ, ਦਸਤਾਰ ਸਜਾਓ, ਬਾਣੀ ਤੇ ਬਾਣੇ ਨਾਲ ਜੁੜੋ ਤੇ ਮੁੜ ਅਸੀਂ ਰਲ ਮਿਲ ਦੁਬਾਰੇ ਪੰਜਾਬ ਦੀ ਸਾਜਣਾ ਕਰੀਏ, ਤਾਂ ਕਿ ਜਿਹੜਾ ਨਸ਼ਿਆਂ 'ਚ ਲੋਕੀ ਕਹਿੰਦੇ ਨਾ ਪੰਜਾਬ ਜਿਵੇਂ ਫਿਲਮਾਂ ਬਣੀਆਂ, ਉਹਨਾਂ ਨੂੰ ਮੂੰਹ ਤੇ ਚਪੇੜ ਵੱਜੇ, ਪਤਾ ਲੱਗੇ ਵੀ ਸਾਡੇ ਹਲੇ ਵੀ ਸੂਰਮਿਆਂ ਦਾ ਬਲ- ਜਿਹੜਾ ਬਲੱਡ ਹੈ ਉਹ ਅੱਜ ਵੀ ਕਿਤੇ ਨਾ ਕਿਤੇ ਸਾਡੇ ਅੰਦਰ ਹੈ। ਵਾਲੇ ਮਾਰਦਾ ਸਾਡੇ ਜਿਹੜੇ ਅੰਦਰ ਹਰ ਇੱਕ ਵੀਰ ਦੇ ਆ, ਜਿਹੜੇ ਵੀ ਵੀਰ ਦੇਖ ਰਹੇ ਸਾਨੂੰ, ਸੋਹਣੀ ਦਸਤਾਰ ਸਜਾਓ, ਆਓ ਮੁੜ ਅਸੀਂ ਪੱਗਾਂ ਵਾਲਾ ਪੰਜਾਬ ਬਣਾਈਏ।
ਠੀਕ ਹੈ।